ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰਵੀ ਵਿਰਾਸਤ ਨਿਊਜ਼। ਅੱਜ ਕੱਲ ਸਮਾਂ ਇੰਨਾ ਭਿਆਨਕ ਆ ਚੁੱਕਾ ਹੈ ਕਿ ਕੋਈ ਵੀ ਕਿਸੇ ਦੀ ਮੌਤ ਲੈਣ ਤੋਂ ਪਿੱਛੇ ਨਹੀਂ ਹਟਦਾ। ਕੁਝ ਮੌਤਾਂ ਸ਼ੱਕ ਦੇ ਆਧਾਰ ਤੇ ਹੁੰਦੀਆਂ ਹਨ, ਕੁਝ ਮੌਤਾਂ ਕੁਦਰਤੀ ਜੋ ਸਮਾਂ ਆ ਜਾਂਦਾ ਹੈ ਉਸ ਅਨੁਸਾਰ ਹੁੰਦੀਆਂ ਹਨ, ਜਿਸ ਦੇ ਚੱਲਦੇ ਅੱਜ ਗੁਰਦਾਸਪੁਰ ਦੇ ਨਜ਼ਦੀਕ ਰਾਮਪੁਰਾ ਤੋਂ ਇੱਕ ਖਬਰ ਸ਼ੱਕੀ ਹਾਲਾਤਾਂ ਵਿੱਚ ਇੱਕ ਵਿਆਹੁਤਾ ਔਰਤ ਦੀ ਸਾਹਮਣੇ ਆਈ ਹੈ, ਜੋ ਕਿ ਸ਼ੱਕੀ ਹਾਲਾਤਾਂ ਵਿੱਚ ਇੱਕ ਵਿਆਹੁਤਾ ਔਰਤ ਦੀ ਹੋਈ ਮੌਤ, ਪਰਿਵਾਰ ਦੇ ਘਰ ਵਾਲੇ ਦਿਓਰ ਤੇ ਦਰਾਣੀ ਤੇ ਲਗਾਏ ਮਾਰ ਕੁਟਾਈ ਦੇ ਦੋਸ਼, ਨਵ ਵਿਆਹੁਤਾ ਦਾ ਜਤਾਇਆ ਜਾ ਰਿਹਾ ਕਤਲ ਦਾ ਖਦਸ਼ਾ। ਗੁਰਦਾਸਪੁਰ ਦੇ ਪਿੰਡ ਰਾਮਪੁਰ ਵਿਖੇ ਸ਼ੱਕੀ ਹਾਲਾਤਾਂ ਵਿੱਚ ਇੱਕ ਔਰਤ ਗੁਰਲੀਨ ਕੌਰ ਦੀ ਹੋਈ ਮੌਤ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਔਰਤ ਦੇ ਪੇਕੇ ਪਰਿਵਾਰ ਨੇ ਉਸ ਦੇ ਕਤਲ ਦਾ ਸ਼ੱਕ ਜਤਾਇਆ ਹੈ ਅਤੇ ਦੋਸ਼ ਲਗਾਏ ਹਨ ਕਿ ਮ੍ਰਿਤਕ ਔਰਤ ਦਾ ਘਰ ਵਾਲਾ ਦਿਓਰ ਅਤੇ ਦਰਾਣੀ ਲੜਕੀ ਮ੍ਰਿਤਕ ਦੇ ਨਾਲ ਅਕਸਰ ਮਾਰ ਕੁਟਾਈ ਕਰਦੇ ਸਨ। ਮ੍ਰਿਤਕਾ ਲੜਕੀ ਦੇ ਗਲੇ ਦੇ ਨਿਸ਼ਾਨ ਵੀ ਪਾਏ ਨਜ਼ਰ ਆ ਰਹੇ ਹਨ, ਜੋ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਰਹੇ ਹੋ। ਦੂਜੇ ਪਾਸੇ ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਕੇ ਮਾਮਲਾ ਦਰਜ ਕਰ ਰਿਹਾ ਹੈ ਅਤੇ ਅਗਲੀ ਤਫਤੀਸ਼ ਜਾਰੀ ਕਰ ਦਿੱਤੀ ਹੈ। ਮ੍ਰਿਤਕ ਲੜਕੀ ਦਾ ਇਸ ਵਕਤ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਅਤੇ ਪੁਲਿਸ ਦਾ ਕਹਿਣਾ ਹੈ ਕਿ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਵਿੱਚ ਲੜਕੀ ਮ੍ਰਿਤਕ ਦੀ ਜੋ ਲਾਸ਼ ਹੈ ਗੁਰਲੀਨ ਕੌਰ ਦੀ, ਉਸ ਦੇ ਵਾਰਸਾਂ ਨੂੰ ਸੌਂਪੀ ਜਾਵੇਗੀ।
ਕੁੱਟਦੇ ਕਰਦੇ ਰਹੇ। ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਬੱਚਾ ਹੋ ਗਿਆ ਸਾਲ ਚ ਵੀ, ਚਲੋ ਵੀ ਬੱਚਾ ਹੋ ਗਿਆ, ਛੋਟਾ ਬੱਚਾ ਤੇ ਮਤਲਬ ਸੁਧਰ ਜਾਣਗੇ। ਇੱਕ ਦੋ ਵਾਰੀ ਉਹਨਾਂ ਨੂੰ ਸਮਝਾਇਆ ਤੇ ਦਿਓਰ ਨਾ, ਦਿਓਰ ਤੇ ਜਠਾਣੀ, ਦਿਓਰ ਨੇ ਨਾ ਕੋਈ ਮਤਲਬ ਤੀਜੇ ਵਿਆਹ ਦੀ ਜਨਾਨੀ ਆ, ਉਹ ਨਾਲ ਲਿਆਂਦੀ ਦੀ ਆ ਤੇ ਉਹ ਮਾਰਦੀ ਰਹੀ ਆ, ਉਹਨੂੰ ਬੜਾ ਤੰਗ ਕਰਦੀ ਰਹੀ ਆ। ਤੇ ਚੰਦਨਾ ਉਹਦੇ ਦਿਓਰ ਦਾ ਨਾਂ ਤੇ ਘਰ ਵਾਲਿਆ ਨਾਂ ਮਨਜੀਤ। ਤੇ ਉਹ ਨਾ ਮਤਲਬ ਚੰਦਨ ਕੁੱਟਦਾ ਰਿਹਾ ਤੇ ਨਾਲ ਉਹਦੀ ਮਤਲਬ ਘਰ ਦੀ ਕ- ਕੁੱਟਦੀ ਰਹੀ ਹੈ ਤੇ ਸੱਸ ਵੀ ਤੇ ਦ- ਉਹ ਜਿਹੜਾ ਘਰ ਦਾ ਉਹ ਲਾਗੇ ਖਲੋ ਕੇ ਨਾ ਮਤਲਬ ਦਿਖਦੇ ਰਹੇ ਨਾ, ਛਡਾਉਂਦੇ ਨਹੀਂ ਰਹੇ। ਤੇ ਹੁਣ ਨਾ ਤਿੰਨ ਤਰੀਕ ਨੂੰ ਨਾ ਇਹਨਾਂ ਨੇ ਦੋ ਵਜੇ, ਮੈਨੂੰ ਪਤਾ ਲੱਗਿਆ ਪਿੰਡੋਂ ਦੇ ਵੀ ਦੋ ਡੇਢ ਦੋ ਵਜੇ ਨਾਲ ਨਾ ਮਾਰਤਾ ਗਲਾ ਘੋਟ ਕੇ। ਤੇ ਆਪਾਂ ਨਾ ਮਤਲਬ ਥਾਣੇ ਰਿਪੋਰਟ ਦਿੱਤੀ ਜਾ ਕੇ ਤੇ ਇੱਥੇ ਗੁਰਦਾਸਪੁਰ ਸਿਵਲ ਹਸਪੀਟਲ 'ਚ ਨਾ ਉਹ ਲਿਆਂਦਾ ਜਮਾ, ਡੈੱਡ ਬੋਡੀ ਜਮਾ ਕਰਾਇਆ ਮੈਡੀਕਲ ਲਈ, ਪੋਸਟਮਾਰਟਮ ਲਈ। ਤੇ ਉਹ ਸਰ ਆਪਣੇ ਕੱਲ ਪਰਚਾ ਕਰਵਾਉਣ ਗਏ ਸੀ ਤੇ ਉਹਨਾਂ ਨੇ ਲਿਖਿਆ ਪਰਚਾ ਨਾ ਬਾਰ, ਮੈਂ ਉਹਨਾਂ ਕਿਹਾ ਵੀ ਮੈਨੂੰ ਯਕੀਨ ਹੈਗਾ ਵੀ ਗਲਾ ਘੁੱਟ ਕੇ ਮਾਰਿਆ। ਉਹਨਾਂ ਨੇ ਸਰ ਪਰਚੇ ਤੇ ਲਿਖਿਆ ਵੀ ਸ਼ੱਕ ਦੇ ਆਧਾਰ ਤੇ ਪਰਚਾ ਲਿਖਿਆ ਜੀ, ਜਿਹੜਾ ਇੱਕ ਸੌ ਚੁਹੱਤਰ ਦਾ ਮਤਲਬ ਪਰਚਾ ਕੱਟਿਆ ਸੱਚ ਨੇ।
ਤੇ ਕੁੜੀ ਨੇ ਗਲਾ ਘੁੱਟ ਕੇ ਮਾਰਿਆ ਗਿਆ ਜਾਂ ਉਹਨੇ ਦਵਾਈ ਖਾਧੀ ਕੋਈ?
ਸਰ ਗਲੇ ਤੇ ਇਹਦੇ ਸਾਫ਼ ਨਿਸ਼ਾਨ ਆ ਰਿਹਾ ਵੀ ਗਲਾ ਘੁੱਟ ਕੇ ਮਾਰਿਆ, ਕੋਈ ਸਮੈਲ ਨਹੀਂ, ਕੋਈ ਮਤਲਬ ਉਹ ਕੋਈ ਉਧਰ ਹੀ ਕੋਈ ਲੱਗਦਾ ਨਹੀਂ ਪਿਆ ਵੀ ਦਵਾਈ ਖਾਧੀ ਹੋਏ। ਤੇ ਮਤਲਬ ਕਹਿੰਦਾ ਵੀ ਸਾਫ਼ ਲੱਭਦਾ ਪਿਆ ਤੋਂ ਵੀ ਗਲਾ ਘੁੱਟ ਕੇ ਮਾਰਿਆ ਵੈਸੇ।
ਜਦੋਂ ਤੁਸੀਂ ਗਏ ਉਦੋਂ ਕੁੜੀ ਦੇ ਹਾਲਾਤ ਕੀ, ਕਿੱਦਾਂ ਦੀ ਸੀ ਮਤਲਬ ਸਰੀਰ?
ਸਰੀਰ ਸਰ ਬਿਲਕੁਲ ਸਹੀ, ਬਿਲਕੁਲ ਸਾਫ਼ ਸਰੀਰ ਹੀ, ਕੋਈ ਸਮੈਲ ਨਹੀਂ ਲੱਗੋਂ, ਕੋਈ ਕੁਛ ਨਹੀਂ ਹੈਗਾ। ਤੇ ਅਸੀਂ ਐਸਐਚਓ ਨੂੰ ਕਿਹਾ ਤੇ ਸ- ਮਤਲਬ ਤਿੰਨ ਤਰੀਕ ਦੀ ਅ, ਡ- ਹੋਈ ਦੀ ਹੈ ਡੈਥ ਹੋਈ ਦੀ ਹੈ ਤੇ ਕੱਲ ਮੈਡੀਕਲ ਉਹ ਕੱਲ ਹੋਈ ਨਾ ਪੋਸਟਮਾਰਟਮ ਹੋਈ ਨਾ ਸੀ ਤੇ ਕੱਲ ਉਹਨਾਂ ਨੇ ਸਾਡਾ ਪਰਚਾ ਨਹੀਂ ਦਰਜ ਕੀਤਾ। ਸ਼ਾਮੀ ਜਾ ਕੇ ਚਾਰ ਵਜੇ ਨਾਲ ਨਾ ਪਰਚਾ ਦਰਜ ਕੀਤਾ, ਇੱਕ ਸੌ ਚੁਹੱਤਰ ਦਾ ਪਰਚਾ ਦਰਜ ਕਰ ਰਿਹਾ ਜੀ।
ਤੁਸੀਂ ਕੀ ਮੰਗ ਕਰਦੇ?
ਸਰ ਮਤਲਬ ਮੰਗ ਕੀ ਕਰਦੇ ਵੀ ਕਤਲ ਆ, ਸਾਫ਼ ਸ- ਕਤਲ ਹੈਗਾ। ਜੇ ਇਹਦੀ ਕਤਲ ਦਾ ਮਤਲਬ ਕਤਲ ਦਾ ਕੋਈ ਪਰਚਾ ਨਹੀਂ ਦਰਜ ਹੋਏਗਾ ਤੇ ਮਤਲਬ ਬੱਚਿਆਂ ਨੂੰ ਇਨਸਾਫ ਕਿੱਥੋਂ ਮਿਲੇਗਾ ਜੀ?
ਕਿਹੜੇ ਕਿਹੜੇ ਦੋਸ਼ੀ ਦੀ ਲੱਗਦੇ?
ਦੋਸ਼ੀ ਸਰ ਇੱਕ ਮਨਜੀਤ ਹੈਗਾ ਜੀ ਉਹਦਾ ਘਰ ਦਾ, ਤੇ ਇੱਕ ਚੰਦਨ ਆ ਤੇ ਇੱਕ ਚੰਦਨ ਦੀ ਜਿਹੜੀ ਘਰ ਦੀ ਹੈ, ਜਿਹੜੀ ਪਤਾ ਨਹੀਂ ਉਹ ਜੀ ਕ- ਕਹਿੰਦੇ ਵੀ ਮੈਰਿਜ ਕੀਤੀ ਹੈ, ਸਾਨੂੰ ਤਾਂ ਅਜੇ ਤੱਕ ਪਤਾ ਨਹੀਂ ਵੀ ਮੈਰਿਜ ਕੀਤੀ ਵੀ ਹੈ ਕਿ ਨਹੀਂ ਕੀਤੀ। ਉਹਦਾ ਨਾ ਉਹ ਤੀਜੇ ਵਿਆਹ ਆ। ਚੰਦਨ ਮੁੰਡਾ ਜਿਹੜਾ ਉਹ ਤੇ- ਤੇਈ ਜਾਂ ਚੌਵੀ ਸਾਲ ਦਾ, ਉਹ ਜਨਾਨੀ ਹੈ ਜਿਹੜੀ ਉਹ ਅਠੱਤੀ ਸਾਲ ਦੀ ਲਿਆਂਦੀ ਦੀ ਹੈ ਜੀ।
ਮੇਰਾ ਪਿੰਡ ਮਰਾੜਾ ਜੇ ਤੇ ਇਹ ਨਵੀਨ ਸੈਣੀ ਜਿਹੜਾ ਉਹ ਕੁੜੀ ਦਾ ਮਾਮਾ ਜੀ ਆ, ਜਿਹਨਾਂ ਗੋਦੀ ਲੈ ਕੇ ਪਾਲਿਆ ਸਾਨੂੰ, ਮੇਰਾ ਗੁਆਂਢੀ ਹੈਗਾ ਆ। ਤੇ ਜਦੋਂ ਕੁੜੀ ਦੀ ਮੈਰਿਜ ਹੋ ਗਈ ਦੀ ਨਾ, ਤੇ ਛੋਟਾ ਸਾ ਬੱਚਾ ਸੀ ਜਦੋਂ, ਸਾਲ ਬਾਅਦ ਜਦੋਂ ਬੱਚਾ ਹੋ ਗਿਆ ਉਹਨਾਂ ਦੇ, ਤੇ ਇੱਕ ਵਾਰ ਆ ਨਾ ਉਹਨਾਂ ਨੂੰ ਉਹਦਾ ਦਿਓਰ ਤੇ ਪਤੀ ਉਹਦਾ ਵੀ ਲੈ ਕੇ ਵੀ ਮਰਾੜੇ ਆ ਗਏ ਛੱਡਣ ਵਾਸਤੇ ਇਹਨੂੰ। ਤੇ ਉਸ ਲਈ ਵੀ ਉਹਦਾ ਵੈਸੇ ਨਾ ਮੂੰਹ ਤੇ ਇਹਦੇ ਸੱਟਾਂ ਲੱਗ ਵੱਜੀ ਹੋਈਆਂ ਸੀ। ਤੇ ਉਸ ਲਈ ਚਲੋ ਇਹਨੂੰ ਛੱਡ ਕੇ ਚੱਲ ਗਏ, ਕੁੜੀ ਨੂੰ ਰੱਖ ਲਿਆ ਸੀ ਤੇ ਲੜਾਈ ਕਰਦੀ ਬੜੀ ਵੈਸੇ। ਪਰ ਉਹ ਕਹਿੰਦੇ ਵੀ ਸਾਡੇ ਨਾ ਇਹ ਮਾਰਨ ਪੈਂਦੀ ਆ, ਤੇ ਉਹਨੇ ਕੀ ਮਾਰਨਾ ਜਿਹੜੀ ਆਪੇ ਉਹ ਮਾਰ ਖਾਏ ਕਰਦੀ ਜਿਹੜੀ।
ਪਰ ਮਾਰ ਕੁਟਾਈ ਕਰਦਾ ਹੈ ਪਤੀ?
ਪਤੀ ਨਹੀਂ ਕਰਦਾ, ਉਹਦਾ ਦਿਓਰ ਦੇ ਪਤਾ ਚੱਲੇ ਵੀ ਦਿਓਰ ਮਾਰਦਾ ਉਹਦਾ।
ਹੁਣ ਡੈਥ ਕਦੋਂ ਦੀ ਹੋਈ ਕੁੜੀ ਦੀ?
ਤੇ ਤਿੰਨ ਤਰੀਕ ਦੀ ਡੈਥ ਹੋਈ ਦੀ ਆ ਤੇ ਸਾਨੂੰ ਰਾਤੀ ਕੋਈ ਅੱਠ ਵਜੇ ਨਾਲ ਪਤਾ ਚੱਲਿਆ ਤੇ ਪਤਾ ਲੱਗਾ ਵੀ ਉਹ ਦੁਪਹਿਰ ਦੋ ਵਜੇ ਦੀ ਉਹ ਕੁੜੀ ਜਿਹੜੀ ਪੂਰੀ ਹੋ ਗਈ ਦੀ ਹੈ, ਬਿਮਾਰੀ ਹੋਈ ਹੈ। ਤੇ ਗਲੇ ਦੇ ਉਹਦੇ ਜਿਹੜੇ ਨਾ ਨਿਸ਼ਾਨ ਪਏ ਹੋਏ ਆ ਦੋ ਤਿੰਨ, ਤੇ ਉਹਨਾਂ ਨੇ ਮਾਰਿਆ ਹੀ ਹੋਇਆ ਇਸ ਹਿਸਾਬ ਦੇ। ਤੇ ਕਿਉਂ ਆਪ ਉਹ ਮਰ ਨਹੀਂ ਸਕਦੀ, ਕਹਿੰਦੇ ਵੀ ਫਾਹ ਲਿਆ, ਫਾਹ ਲਿਆ, ਇਹ ਚਾਂਸ ਨਹੀਂ ਹੈਗਾ ਉਹਨਾਂ ਦਾ ਤੇ ਮਾਰਨ ਦਾ ਹੀ ਆਂਡੇ ਦੀ ਸੀ ਵੀ ਇਹਨਾਂ ਦੀ ਕੋਈ ਨਹੀਂ ਸੁਣਾਈ ਹੋਈ ਹੋਏ ਕਦੀ।
ਪੁਲਿਸ ਬੰਦੇ ਦਾ ਅਰੈਸਟ ਨਹੀਂ ਕਰਦੀ, ਬਾਹਰ ਘੁੰਮਦੇ ਪਏ।
ਪੁਲਿਸ ਲੈ ਕਰਦੀ?
ਪੁਲਿਸ ਨੇ ਕੋਈ ਅਰੈਸਟ ਨਹੀਂ ਕੀਤਾ ਉਹਨਾਂ ਨੂੰ, ਉਹ ਆਜ਼ਾਦ ਘੁੰਮਣ ਡੇ ਦੇ ਆ।
ਅਜੇ ਤੱਕ ਸਰ ਕੋਈ ਅਰੈਸਟ ਨਹੀਂ, ਕੋਈ ਕਾਰਵਾਈ ਕੀਤੀ ਨਹੀਂ ਜੀ। ਬਿਲਕੁਲ ਆਜ਼ਾਦ ਘੁੰਮਦੇ ਪਏ ਜੀ।
ਤੁਸੀਂ ਦੇਖਦੇ ਹੋ ਰਾਵੀ ਵਿਰਾਸਤ ਨਿਊਜ਼ ਗੁਰਦਾਸਪੁਰ।